ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਸੀਟ ਦੇ ਉੱਤੇ ਹੋਣ ਵਾਲੀ ਜਿਮਨੀ ਚੋਣ ਦੇ ਲਈ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਉਹਨਾਂ ਦੇ ਵੱਲੋਂ ਜਿਹੜਾ ਉਮੀਦਵਾਰ ਐਲਾਨਿਆ ਗਿਆ ਹੈ, ਉਹ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਐਲਾਨ ਦਿੱਤਾ ਗਿਆ ਹੈ, ਜਿਸ ਦੀ ਜਾਣਕਾਰੀ ਉਹਨਾਂ ਦੇ ਵੱਲੋਂ ਆਪਣੇ ਫੇਸਬੁੱਕ ਪੇਜ ਦੇ ਉੱਤੇ ਦਿੱਤੀ ਗਈ ਹੈ। ਇਸ ਤੋਂ ਬਾਅਦ ਹੁਣ ਵੱਡੀ ਹਲਚਲ ਪੰਜਾਬ ਦੀ ਸਿਆਸਤ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਕਿ ਜਿਹੜੀ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਦਿੱਲੀ ਦੇ ਵਿੱਚ ਹਾਰਨ ਤੋਂ ਬਾਅਦ ਪੰਜਾਬ ਦੇ ਵਿੱਚ ਆ ਸਕਦੇ ਨੇ, ਕਿਹੜੇ ਢੰਗ ਦੇ ਨਾਲ ਆਉਣਗੇ, ਇਹ ਗੱਲ ਕਹੀ ਜਾ ਰਹੀ ਸੀ ਕਿ ਰਾਜ ਸਭਾ ਮੈਂਬਰ ਨੇ ਜਿਹੜੇ ਕਿਸੇ ਇੱਕ ਦੀ ਥਾਂ ਦੇ ਉੱਤੇ ਉਹਨਾਂ ਨੂੰ ਰਾਜ ਸਭਾ ਮੈਂਬਰ ਬਣਾ ਕੇ ਵਾਪਸ ਭੇਜਿਆ ਜਾ ਸਕਦਾ ਦਿੱਲੀ, ਜਿਸ ਨੂੰ ਲੈ ਕੇ ਹੁਣ ਚਰਚਾਵਾਂ ਚੱਲ ਰਹੀਆਂ ਸਨ। ਹੁਣ ਕਿਤੇ ਨਾ ਕਿਤੇ ਉਹ ਚਰਚਾਵਾਂ ਸੱਚੀਆਂ ਹੁੰਦੀਆਂ ਦਿਖਾਈ ਦੇ ਰਹੀਆਂ ਨੇ ਕਿ ਪੱਕੇ ਪੈਰੀ ਕੇਜਰੀਵਾਲ ਪੰਜਾਬ ਆ ਰਹੇ ਨੇ, ਕਿ ਉਹ ਰਾਜ ਸਭਾ ਦੀ ਸੀਟ ਦੀ ਇੱਕ ਦੀ ਕੁਰਬਾਨੀ ਲੈ ਕੇ ਆਪ ਇੱਥੋਂ ਜਾ ਸਕਦੇ ਨੇ। ਸਕ੍ਰਿਪਟ ਤਿਆਰ ਕੀਤੀ ਗਈ ਸੀ ਕਿਹਾ ਜਾ ਰਿਹਾ ਸੀ, ਪਰ ਹੁਣ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਜਿਹੜੀ ਜਿਮਨੀ ਚੋਣ ਲੁਧਿਆਣਾ ਪੱਛਮੀ ਦੀ ਹੋਣੀ ਹੈ ਉੱਥੇ ਐਲਾਨ ਦਿੱਤੀ ਗਈ ਹੈ, ਉੱਥੋਂ ਉਮੀਦਵਾਰ ਜਿਹੜਾ ਸੀ ਉੱਥੋਂ ਖੜਾ ਕਰ ਦਿੱਤਾ ਗਿਆ, ਉਹਨਾਂ ਦੀ ਸੀਟ ਦੇ ਉੱਤੇ ਖਾਲੀ ਹੋ ਜਾਵੇਗੀ। ਕੀ ਹੁਣ ਜੇਕਰ ਸੂਤਰਾਂ ਦੀ ਮੰਨੀਏ ਕਿ ਆਪ ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਉਪ ਚੋਣ ਦੇ ਲਈ ਹੁਣ ਇਸ ਮੈਦਾਨ ਦੇ ਵਿੱਚ ਆ ਗਏ ਨੇ, ਸੂਬੇ ਦੀ ਰਾਜਨੀਤੀ ਦੇ ਵਿੱਚ ਪ੍ਰਵੇਸ਼ ਕਰਨਗੇ। ਜਿਹੜੀਆਂ ਚਰਚਾਵਾਂ ਸਨ ਕਿ ਲੁਧਿਆਣਾ ਪੱਛਮੀ ਤੋਂ ਉਹ ਚੋਣ ਲੜ ਸਕਦੇ ਨੇ, ਹੁਣ ਉਸ ਦੇ ਉੱਤੇ ਜਿਹੜਾ ਵਿਸ਼ਰਾਮ ਸੀ ਜਾਂ ਕੁਐਸਚਨ ਮਾਰਕ ਸੀ ਉਹ ਖੁੱਲ ਚੁੱਕਿਆ, ਹੁਣ ਉਸ ਦਾ ਜਵਾਬ ਆ ਚੁੱਕਿਆ ਹੈ। ਫਿਲਹਾਲ ਹੁਣ ਜਿਹੜੀ ਇਸ ਦੇ ਵਿੱਚ ਅਗਲੀ ਕੀ ਹੈ ਕਿ ਹੁਣ ਆਪ ਅਰੋੜਾ ਦੀ ਥਾਂ ਦੇ ਉੱਤੇ ਕੇਜਰੀਵਾਲ ਨੂੰ ਰਾਜ ਸਭਾ ਦੇ ਵਿੱਚ ਭੇਜਣ ਦੀ ਯੋਜਨਾ ਤੇ ਵਿਚਾਰ ਹੋ ਰਹੀ ਹੈ, ਜਾਂ ਫਿਰ ਉਹਨਾਂ ਨੂੰ ਭੇਜਿਆ ਜਾ ਸਕਦਾ ਜਾਂ ਫਿਰ ਕੋਈ ਹੋਰ ਹੋਵੇਗਾ। ਫਿਲਹਾਲ ਹਾਲੇ ਆਉਣਾ ਬਾਕੀ ਹੈ, ਪਰ ਜਿਹੜੀ ਚਰਚਾਵਾਂ ਚੱਲ ਰਹੀਆਂ ਨੇ ਆਪਾਂ ਉਹਦੇ ਉੱਤੇ ਗੱਲਬਾਤ ਕਰ ਰਹੇ ਨੇ। ਜੇਕਰ ਸੂਤਰਾਂ ਦੀ ਮੰਨੀਏ ਤਾਂ ਸੂਤਰਾਂ ਦੇ ਵੱਲੋਂ ਪਹਿਲਾਂ ਇਹ ਗੱਲ ਕਹੀ ਜਾ ਰਹੀ ਸੀ ਕਿ ਜਿਹੜੇ ਸੰਜੀਵ ਅਰੋੜਾ ਹੋਣਗੇ ਉਹ ਇੱਥੋਂ ਜਿਹੜੇ ਪੱਛਮੀ ਜਿਹੜੀ ਜਿਮਨੀ ਚੋਣ ਹੈ, ਲੁਧਿਆਣਾ ਪੱਛਮੀ ਜੀ ਜਿਮਨੀ ਚੋਣ ਹੈ, ਉੱਥੋਂ ਉਮੀਦਵਾਰ ਹੋ ਸਕਦੇ ਨੇ, ਜਿਸ ਨੂੰ ਲੈ ਕੇ ਪਾਰਟੀ ਨੂੰ ਖੜਾ ਕਰ ਦਿੱਤਾ ਗਿਆ। ਹੁਣ ਜਿਹੜੇ ਬਾਕੀ ਸੰਸਦ ਮੈਂਬਰ ਨੇ ਕਿ ਕੇਜਰੀਵਾਲ ਨੂੰ ਆਪਣੀ ਸੀਟ ਦੀ ਪੇਸ਼ਕਸ਼ ਕਰ ਚੁੱਕੇ ਨੇ, ਇਹ ਵੀ ਗੱਲ ਸੀ ਜਿਹੜੇ ਕਿ ਸੰਜੀਵ ਅਰੋੜਾ ਤੋਂ ਇਲਾਵਾ ਜਿਹੜੇ ਬਾਕੀ ਸੰਸਦ ਮੈਂਬਰ ਸੀ ਉਹ ਵੀ ਕਰ ਚੁੱਕੇ ਸੀ। ਪਰ ਹੁਣ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਗਿਆਰਾਂ ਫਰਵਰੀ ਨੂੰ ਅਰਵਿੰਦ ਕੇਜਰੀਵਾਲ ਨੇ ਦਿੱਲੀ ਦੇ ਵਿੱਚ ਪੰਜਾਬ ਸਰਕਾਰ ਅਤੇ ਵਿਧਾਇਕਾਂ ਨਾਲ ਮੀਟਿੰਗ ਕੀਤੀ ਸੀ, ਉਦੋਂ ਵਿਧਾਇਕਾਂ ਨੇ ਆਪ ਦੇ ਵਿੱਚੋਂ ਕਿਸੇ ਵੀ ਅੰਦਰੂਨੀ ਕਲੇਸ਼ ਤੋਂ ਇਨਕਾਰ ਕੀਤਾ ਸੀ। ਮੀਟਿੰਗ ਨੂੰ ਜਿਹੜਾ ਸੰਤੁਲਿਤ ਦੱਸਿਆ ਸੀ ਕਿ ਇਹ ਕਿਸੇ ਕਿਆਸ ਲਗਾਏ ਜਾ ਰਹੇ ਸਨ ਕਿ ਕੇਜਰੀਵਾਲ ਪੰਜਾਬ ਦੀ ਰਾਜਨੀਤੀ ਵਿੱਚ ਆ ਸਕਦੇ ਨੇ, ਵੱਡੀ ਭੂਮਿਕਾ ਨਿਭਾ ਸਕਦੇ ਨੇ, ਕੀ ਕੁਝ ਹੋਊਗਾ। ਇਹ ਚਰਚਾਵਾਂ ਜਿਹੜੀ ਲਗਾਤਾਰ ਚੱਲ ਰਹੀਆਂ ਸੀ ਕਿ ਹੁਣ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਾਸੇ ਕਰਕੇ ਉਹਨਾਂ ਦੀ ਥਾਂ ਦੇ ਉੱਤੇ ਅਰਵਿੰਦ ਕੇਜਰੀਵਾਲ ਇੱਥੇ ਸੰਭਾਲਣ ਲੱਗੇ, ਕੀ ਕੁਝ ਹੋਊਗਾ। ਇਹਨਾਂ ਦੇ ਉੱਤੇ ਸਾਰਿਆਂ ਦੇ ਉੱਤੇ ਕਿਤੇ ਨਾ ਕਿਤੇ ਹੁਣ ਜਿਹੜਾ ਵਿਸ਼ਰਾਮ ਸੀ ਜਾਂ ਫਿਰ ਕੁਐਸਚਨ ਮਾਰਕ ਸੀ ਉਹ ਖੁੱਲ ਚੁੱਕਿਆ ਹੈ। ਹੁਣ ਵੇਖਣਾ ਬੇਹੱਦ ਖਾਸ ਇੱਥੇ ਇਹੀ ਹੋਵੇਗਾ ਕਿ ਅਰਵਿੰਦ ਕੇਜਰੀਵਾਲ ਜੇਕਰ ਹੁਣ ਪੰਜਾਬ ਤੋਂ ਰਾਜ ਸਭਾ ਮੈਂਬਰ ਬਣਦੇ ਨੇ, ਕੀ ਸੱਚਮੁੱਚ ਉਹ ਗੱਲ ਹੋਵੇਗੀ ਕਿ ਜਿਸ ਤਰ੍ਹਾਂ ਕਿਹਾ ਜਾ ਰਿਹਾ ਸੀ ਕਿ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਆਪਣਾ ਹੱਥ ਰੱਖਣਾ ਚਾਹੁੰਦੇ ਨੇ, ਜਾਂ ਫਿਰ ਕਹਿ ਲਈਏ ਕਿ ਆਪ ਆ ਕੇ ਪੰਜਾਬ ਸੰਭਾਲਣਾ ਚਾਹੁੰਦੇ ਨੇ, ਜਾਂ ਕਿਹੜੇ ਢੰਗ ਦੇ ਨਾਲ ਹੁਣ ਪੰਜਾਬ ਸੰਭਾਲਣਗੇ? ਕਿਉਂਕਿ ਲਗਾਤਾਰ ਇਹ ਚਰਚਾਵਾਂ ਚੱਲ ਰਹੀਆਂ ਸੀ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਾਂਭੇ ਕੀਤਾ ਜਾ ਸਕਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਦਿਨ ਵਿਧਾਨ ਸਭਾ ਦੇ ਵਿੱਚ ਇਹ ਗੱਲ ਦਾ ਜ਼ਿਕਰ ਕੀਤਾ ਸੀ ਕਿ ਜਿਸ ਤਰ੍ਹਾਂ ਵਿਰੋਧੀ ਇਹ ਸਵਾਲ ਚੁੱਕਦੇ ਨੇ ਕਿ ਅਰਵਿੰਦ ਕੇਜਰੀਵਾਲ ਦਿੱਲੀ ਤੋਂ ਇੱਥੇ ਆ ਗਏ ਨੇ, ਇਹ ਆ ਗਏ, ਫਲਾਣੀ ਗੱਲਬਾਤ ਹੋ ਗਈ, ਉਹਦੇ ਉੱਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜੇ ਹੁਣ ਨਵੇਂ ਇੰਚਾਰਜ ਲਗਾਏ ਗਏ ਨੇ ਭੁਪੇਸ਼ ਬਘੇਲ, ਉਹ ਕਿੱਥੋਂ ਦੇ ਨੇ congress ਦੇ ਵਿੱਚ, ਜਾਂ ਫਿਰ ਦੂਜੇ ਪਾਸੇ ਜਿਹੜੇ ਪਹਿਲਾਂ ਹਰੀਸ਼ ਚੌਧਰੀ ਸੀ ਉਹ ਕਿੱਥੋਂ ਦੇ ਸੀ। ਜਿਸ ਤਰ੍ਹਾਂ ਪਹਿਲਾਂ ਜਿਹੜੇ ਹਾਈ ਕਮਾਂਡ ਦੇ ਵੱਲੋਂ congress ਦੇ ਵੱਲੋਂ ਇੰਚਾਰਜ ਲਗਾਏ ਗਏ ਸੀ ਉਹ ਵੀ ਬਾਹਰੀ ਸੂਬਿਆਂ ਦੇ ਸੀ, ਕਿਉਂਕਿ ਕੌਮੀ ਪਾਰਟੀ ਹੈ, ਕੌਮੀ ਪਾਰਟੀ ਦੇ ਵਿੱਚ ਜਿਹੜੇ ਕੌਮੀ ਲੀਡਰ ਨੇ ਉਹ ਉਹਨਾਂ ਦਾ ਦਖਲ ਹੁੰਦਾ ਪੰਜਾਬ ਦੇ ਵਿੱਚ। ਕਿਤੇ ਨਾ ਕਿਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਸ਼ਾਰਾ ਕੀਤਾ ਸੀ, ਪਰ ਹੁਣ ਕੀ ਮੁੱਖ ਮੰਤਰੀ ਭਗਵੰਤ ਮਾਨ ਦੀ ਕੁਰਸੀ ਨੂੰ ਸੱਚਮੁੱਚ ਖਤਰਾ ਹੈ? ਕੀ ਹੁਣ ਜੇਕਰ ਅਰਵਿੰਦ ਕੇਜਰੀਵਾਲ ਇੱਥੇ ਆਉਂਦੇ ਨੇ ਕੀ ਕੁਝ ਹੋਵੇਗਾ ਪੰਜਾਬ ਦੀ ਸਿਆਸਤ ਦੇ ਵਿੱਚ? ਕੀ ਪੰਜਾਬ ਦੇ ਲੋਕ ਸਵੀਕਾਰ ਕਰਨਗੇ ਕਿ ਜੇਕਰ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਆਉਂਦੇ ਨੇ ਕੀ ਇਸ ਦਾ ਨੁਕਸਾਨ ਹੋਵੇਗਾ ਦੋ ਹਜ਼ਾਰ ਸਤਾਈ ਦੇ ਵਿੱਚ ਵੱਡੇ ਪੱਧਰ ਦੇ ਉੱਤੇ? ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਸਵਾਲ ਵੱਡੇ ਉੱਠਦੇ ਨੇ ਕਿ ਜਿਹੜੇ ਸੱਤ ਤੁਸੀਂ ਰਾਜ ਸਭਾ ਮੈਂਬਰ ਭੇਜੇ ਸੀ ਉਹ ਪੰਜਾਬ ਦੇ ਵਿੱਚੋਂ ਉਹਨਾਂ ਦੇ ਵਿੱਚ ਬਹੁਤ ਘੱਟ ਸੀ ਜਿਹੜੇ ਪੰਜਾਬੀ ਨਾਲ ਸੰਬੰਧਿਤ ਸਨ, ਜਾਂ ਫਿਰ ਦਿੱਲੀ ਤੋਂ ਦੋ ਭੇਜ ਦਿੱਤੇ ਗਏ ਸੀ। ਹੁਣ ਜੇਕਰ ਬਾਈ ਸੀਟਾਂ ਉੱਥੋਂ ਆਈਆਂ ਤਾਂ ਉੱਥੋਂ ਹੀ ਭੇਜ ਸਕਦੇ ਨੇ। ਪਰ ਹੁਣ ਕੀ ਕੁਝ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ, ਇਸ ਤੇ ਲੈ ਕੇ ਕੀ ਸਿਆਸਤ ਗਰਮਾਵੇਗੀ, ਕੀ ਕੁਝ ਚੱਲੇਗਾ? ਇੱਕ ਨਵਾਂ ਪੰਜਾਬ ਦੀ ਸਿਆਸਤ ਮੋੜ ਲੈਣ ਜਾ ਰਹੀ ਹੈ, ਇਹਦੇ ਉੱਤੇ ਸਭ ਦੀ ਨਜ਼ਰਾਂ ਟਿਕੀਆਂ ਹੋਈਆਂ ਨੇ। ਹੁਣ ਵੇਖਣਾ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਪੰਜਾਬ ਸਰਕਾਰ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਕੀ ਭੂਮਿਕਾ ਹੋਵੇਗੀ, ਕਿਉਂਕਿ ਵੈਸੇ ਤਾਂ ਕਿਹਾ ਜਾ ਰਿਹਾ ਕਿ ਪਰਦੇ ਦੇ ਪਿੱਛੇ ਤਾਂ ਪੰਜਾਬ ਸਰਕਾਰ ਨੂੰ ਅਰਵਿੰਦ ਕੇਜਰੀਵਾਲ ਚਲਾ ਰਹੇ ਨੇ, ਪਰ ਉਹ ਚਲਾ ਵੀ ਸਕਦੇ ਨੇ ਕਿਉਂਕਿ ਉਹ ਪਾਰਟੀ ਦੇ ਕਨਵੀਨਰ ਨੇ, ਪਾਰਟੀ ਦੇ ਮੁਖੀ ਨੇ। ਪਰ ਜੇਕਰ ਸਿੱਧੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਆ ਕੇ ਉਹ ਕੋਈ ਮੋਰਚਾ ਸੰਭਾਲਦੇ ਨੇ ਜਾਂ ਫਿਰ ਕੋਈ ਵੱਡੀ ਜ਼ਿੰਮੇਵਾਰੀ ਲੈਂਦੇ ਨੇ ਤਾਂ ਕਿਤੇ ਨਾ ਕਿਤੇ ਵੱਡੇ ਸੰਕੇਤ ਨੇ ਜਿਹੜੇ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੇ ਲਈ ਕੀ ਕੁਝ ਹੋਊਗਾ, ਕਿ ਪੰਜਾਬ ਦੇ ਲੋਕਾਂ ਨੂੰ ਜੋ ਕੁਝ ਵਾਅਦੇ ਕੀਤੇ ਗਏ ਸੀ ਕਿ ਉਹ ਮਿਲ ਜਾਣਗੇ, ਕੀ ਕੁਝ ਹੋਵੇਗਾ, ਇਸ ਦੇ ਉੱਤੇ ਸਭ ਦੀ ਨਜ਼ਰ ਟਿਕੀਆਂ ਹੋਈਆਂ ਨੇ। ਤੁਸੀਂ ਜੁੜੇ ਰਹੋ, ਤੁਹਾਨੂੰ ਹਰ ਇੱਕ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।